ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਨ ਜਾ ਰਹੇ ਹਾਂ ਨਿਸ਼ਾਨ ਸਾਹਿਬ ਬਾਰੇ। ਜੋ ਵੀ ਨਿਸ਼ਾਨ ਸਾਹਿਬ ਗੁਰੂ ਘਰ ਬਣੇ ਹੋਏ ਨੇ, ਉਹਨਾਂ ਬਾਰੇ ਗੱਲ ਕਰਨ ਜਾ ਰਹੇ ਹਾਂ। ਜੇਕਰ ਤੁਸੀਂ ਨਿਸ਼ਾਨ ਸਾਹਿਬ ਤੇ ਮੱਥਾ ਟੇਕਦੇ ਹੋ ਤਾਂ ਇਹਨਾਂ ਦੋ ਸ਼ਬਦਾਂ ਨੂੰ ਵੀ ਬੋਲਦੇ ਹੋ ਤਾਂ ਜੋ ਵੀ ਤੁਹਾਡੀ ਇੱਛਾ ਹੋਊਗੀ, ਬਹੁਤ ਛੇਤੀ ਪੂਰੀ ਹੋ ਜਾਊਗੀ। ਉਹ ਕਿਹੜੇ ਸ਼ਬਦ ਨੇ ਜਿਹੜੇ ਆਪਾਂ ਨੂੰ ਜ਼ਰੂਰ ਬੋਲਣੇ ਚਾਹੀਦੇ ਨੇ? ਆਪਣੀ ਮਨ ਦੀ ਇੱਛਾ ਜਿਹੜੀ ਹੈ ਬਹੁਤ ਛੇਤੀ ਪੂਰੀ ਹੋ ਜਾਊਗੀ। ਇਹ ਵੀਡੀਓ ਦੇ ਅੰਤ ਤੱਕ ਜ਼ਰੂਰ ਬਣੇ ਰਹੋ ਜੀ। ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ ਤੇ ਵੱਧ ਤੋਂ ਵੱਧ ਸ਼ੇਅਰ ਵੀ ਜ਼ਰੂਰ ਕਰ ਦੇਣਾ ਜੀ, ਤੇ ਕਮੈਂਟ ਬਾਕਸ ਦੇ ਵਿੱਚ ਆਪਣੀ ਰਾਏ ਵੀ ਜ਼ਰੂਰ ਰੱਖਣੀ ਜੀ। ਸਾਧ ਸੰਗਤ ਜੀ, ਨਿਸ਼ਾਨ ਸਾਹਿਬ ਸਾਨੂੰ ਗੁਰੂ ਘਰ ਦੀ ਮਰਿਆਦਾ ਸਿਖਾਉਂਦੇ ਨੇ। ਸੰਗਤ ਜੀ, ਜਿਵੇਂ ਕਿ ਆਪਣਾ ਦੇਸ਼ ਦਾ ਤਿਰੰਗਾ ਬਣਿਆ ਹੋਇਆ ਹੈ, ਉਸ ਨੂੰ ਸਲੂਟ ਕਰਦੇ ਹਾਂ। ਕਹਿਣ ਵਾਲੇ ਤਾਂ ਕਹਿੰਦੇ ਨੇ ਕਿ ਹੈ ਤਾਂ ਇਹ ਤਿੰਨ ਰੰਗ ਦਾ ਤਿਰੰਗਾ ਹੀ, ਕਿਸ ਲਈ ਇਸ ਨੂੰ ਸਲੂਟ ਕਰਨਾ ਹੈ? ਪਰ ਤਿਰੰਗੇ ਦੇ ਪਿੱਛੇ ਵੀ ਇੱਕ ਮਰਿਆਦਾ ਬਣੀਆਂ ਹੋਈਆਂ ਨੇ। ਦੇਸ਼ ਨੂੰ ਬਚਾਉਣ ਦੇ ਲਈ ਬਹੁਤ ਸਾਰੀਆਂ ਜਾਨਾਂ ਗਵਾਈਆਂ ਨੇ, ਇਸ ਕਰਕੇ ਇਹ ਤਿੰਨ ਰੰਗ ਦਾ ਆਪਣਾ ਝੰਡਾ ਬਣਿਆ ਹੈ। ਉਹਨਾਂ ਦੇ ਬਲੀਦਾਨ ਨੂੰ ਯਾਦ ਕਰਕੇ ਫਿਰ ਆਪਾਂ ਤਿਰੰਗੇ ਨੂੰ ਸਲੂਟ ਕਰਦੇ ਹਾਂ। ਉਵੇਂ ਹੀ ਹੈ ਜੀ ਆਪਣਾ ਗੁਰੂ ਘਰ ਦਾ ਨਿਸ਼ਾਨ ਸਾਹਿਬ। ਇਹਨਾਂ ਨੂੰ ਵੀ ਆਪਾਂ ਜਦੋਂ ਵੀ ਗੁਰੂ ਘਰ ਜਾਂਦੇ ਹਾਂ, ਨਿਸ਼ਾਨ ਸਾਹਿਬ ਵੀ ਸਾਡੇ ਸ਼ਹੀਦਾਂ ਦਾ ਪ੍ਰਤੀਕ ਹੈ ਜੀ। ਜਦੋਂ ਆਪਾਂ ਨਿਸ਼ਾਨ ਸਾਹਿਬ ਨੂੰ ਮੱਥਾ ਟੇਕਦੇ ਹਾਂ, ਸਾਧ ਸੰਗਤ ਜੀ, ਉਦੋਂ ਆਪਾਂ ਆਪਣੇ ਸ਼ਹੀਦਾਂ ਨੂੰ ਮੱਥਾ ਟੇਕਦੇ ਹਾਂ। ਤੁਸੀਂ ਇਹ ਨਾ ਸੋਚਿਆ ਕਰੋ ਵੀ ਜੋ ਨਿਸ਼ਾਨ ਸਾਹਿਬ ਦੇ ਥੱਲੇ ਥੜਾ ਬਣਿਆ ਹੋਇਆ, ਇਹ ਇੱਟਾਂ ਦਾ ਬਣਿਆ ਹੋਇਆ ਜੀ। ਉਸ ਥੜੇ ਦੇ ਥੱਲੇ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਦੀ ਸ਼ਹੀਦੀ ਉਸ ਥੜਿਆਂ ਦੇ ਥੱਲੇ ਹੈ ਜੀ। ਉਹਨਾਂ ਦੀ ਸ਼ਹੀਦੀਆਂ ਨੂੰ ਆਪਾਂ ਯਾਦ ਕਰਨਾ ਹੈ। ਧੰਨ ਧੰਨ ਬਾਬਾ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ, ਉਹਨਾਂ ਨੂੰ ਆਪਾਂ ਯਾਦ ਕਰਦੇ ਹਾਂ। ਨਿਸ਼ਾਨ ਸਾਹਿਬ ਤੇ ਹਮੇਸ਼ਾ ਹੀ ਸ਼ਹੀਦਾਂ ਦਾ ਪਹਿਰਾ ਲੱਗਿਆ ਹੁੰਦਾ ਹੈ ਜੀ। ਜਦੋਂ ਜ਼ੋਰਾਵਰ ਸਿੰਘ ਜੀ ਨੂੰ, ਬਾਬਾ ਜ਼ੋਰਾਵਰ ਸਿੰਘ ਨੂੰ ਤੇ ਫਤਿਹ ਸਿੰਘ ਨੂੰ ਜਦੋਂ ਕਚਹਿਰੀ ਦੇ ਵਿੱਚ ਜਦੋਂ ਲੈ ਕੇ ਆਏ ਸੀ ਤੇ ਨੀਹਾਂ ਦੇ ਵਿੱਚ ਦੇਣ ਦੇ ਲਈ ਜਦੋਂ ਉਹਨਾਂ ਨੂੰ ਹੁਕਮ ਕੀਤਾ ਸੀ, ਜਦੋਂ ਨੀਹਾਂ ਵਿੱਚ ਚਿਣੇ ਜਾ ਰਹੇ ਸੀ ਤੇ ਉਸ ਵੇਲੇ ਵਜੀਦ ਖਾਨ ਉਸ ਵੇਲੇ ਬਹੁਤ ਜ਼ਿਆਦਾ ਹੱਸਿਆ ਸੀ। ਵਜੀਦ ਖਾਨ ਕਹਿਣ ਲੱਗਿਆ, ਨਾ ਤਾਂ ਦਮਾਲੇ ਦਿਖਣਗੇ, ਨਾ ਗੁਰਾਂ ਦੇ ਲਾਲ ਦਿਖਣਗੇ ਤੇ ਨਾ ਗੋਬਿੰਦ ਸਿੰਘ ਜੀ ਦਾ ਨਾਮ ਰਹੇਗਾ। ਉੱਥੇ ਫਿਰ ਬਾਬਾ ਜ਼ੋਰਾਵਰ ਸਿੰਘ ਜੀ ਨੇ ਇਹ ਗੱਲ ਕਹੀ ਸੀ, ਸੱਚ ਨੂੰ ਮਿਟਾਏਗਾ ਤਾਂ ਖੁਦ ਮਿਟ ਜਾਵੇਂਗਾ।
ਮਿਟੋਗੇ ਜਹਾਨ ਸੇ। ਇਹ ਤਾਂ ਕਲਗੀਧਰ ਦੇ ਦਮਾਲੇ, ਤਾਂ ਜੋਰਾਵਰ ਸਿੰਘ ਜੀ ਹੁਣਾਂ ਦੀਆਂ ਜਿੰਦਾਂ, ਤਾਂ ਇਹ ਨਿਸ਼ਾਨ ਸਾਹਿਬ ਝੂਲਣਗੇ ਤੇ ਉਹ ਹਰ ਦੇ ਵੇਲੇ ਯਾਦ ਕਰਾਉਣਗੇ, ਯਾਦ ਕਰਾਉਣਗੇ ਜੀ। ਇਹ ਦਮਾਲੇ ਤੇ ਇਹ ਚੋਲੇ ਤੇ ਇਹ ਜੈਕਾਰੇ ਬਾਰ-ਬਾਰ ਗੂੰਜਣਗੇ। ਤੂੰ ਸਾਡੀ ਨਿਸ਼ਾਨੀ ਮਿਟਾਉਣ ਦੀ ਗੱਲ ਕਰਦਾ ਹੈ, ਸਮਾਂ ਆਵੇਗਾ, ਸਾਡੇ ਵੀਰ ਆਉਣਗੇ, ਐਸੇ ਧਰਤੀ ਤੇ ਨਿਸ਼ਾਨ ਸਾਹਿਬ ਝੂਲਣਗੇ। ਸਭ ਤੋਂ ਪਹਿਲਾਂ ਨਿਸ਼ਾਨ ਸਾਹਿਬ ਫੇਰ ਉੱਥੇ ਹੀ ਪੰਥ ਨੇ ਝੁਲਾਇਆ ਸੀ, ਮਲੀਆਮੇਟ ਕੀਤਾ ਸੀ ਮੁਗਲ ਹਕੂਮਤ ਨੂੰ, ਤੇ ਨਿਸ਼ਾਨ ਸਾਹਿਬ ਫਿਰ ਉੱਥੇ ਪਹਿਲਾਂ ਝੁਲਾਇਆ ਗਿਆ ਸੀ। ਤੇ ਨਿਸ਼ਾਨ ਸਾਹਿਬ ਪ੍ਰਤੀਕ ਹੈ ਜੀ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਤੇ ਭਾਈ ਤਾਰੂ ਸਿੰਘ, ਭਾਈ ਮਨੀ ਸਿੰਘ, ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ। ਇਹ ਆਪਣੇ ਸ਼ਹੀਦਾਂ ਦੀ ਨਿਸ਼ਾਨੀ ਹੈ ਜੀ। ਜੋ ਵੀ ਨਿਸ਼ਾਨ ਸਾਹਿਬ ਝੂਲਦੇ ਨੇ, ਉੱਥੇ ਹਮੇਸ਼ਾ ਸ਼ਹੀਦਾਂ ਸਿੰਘਾਂ ਦਾ ਪਹਿਰਾ ਲੱਗਿਆ ਹੁੰਦਾ ਹੈ। ਜੇਕਰ ਤੁਸੀਂ ਜਦੋਂ ਵੀ ਤੁਸੀਂ ਮੱਥਾ ਟੇਕਣ ਜਾਂਦੇ ਹਾਂ ਗੁਰੂ ਘਰ ਤੇ, ਸਭ ਤੋਂ ਪਹਿਲਾਂ ਸ਼ਹੀਦਾਂ ਸਿੰਘਾਂ ਨੂੰ ਯਾਦ ਕਰਿਆ ਕਰੋ, ਫਿਰ ਨਤਮਸਤਕ ਹੋਇਆ ਕਰੋ ਤੇ ਫਿਰ ਜੋ ਵੀ ਇੱਛਾ ਹੈ ਉਹ ਸਤਿਗੁਰ ਸੱਚੇ ਪਾਤਸ਼ਾਹ ਜੀ ਅੱਗੇ ਰੱਖਿਆ ਕਰੋ। ਤੁਹਾਡੀ ਇੱਛਾ ਹੈ। ਇੱਥੇ ਹਮੇਸ਼ਾ ਹੀ ਦੱਸਦੇ ਨੇ ਸੰਤ ਮਹਾਂਪੁਰਸ਼ ਜੀ, ਜਿਨ੍ਹਾਂ ਨੇ ਗੁਰੂ ਸਾਖੀਆਂ ਨੂੰ ਪੜ੍ਹਿਆ ਹੋਇਆ ਹੈ, ਉਹ ਹਮੇਸ਼ਾ ਹੀ ਕਹਿੰਦੇ ਨੇ, ਜਦੋਂ ਵੀ ਤੁਸੀਂ ਮੱਥਾ ਟੇਕਣ ਜਾਂਦੇ ਹੋ ਤਾਂ ਸਭ ਤੋਂ ਪਹਿਲਾਂ ਨਿਸ਼ਾਨ ਸਾਹਿਬ ਤੇ ਨਤਮਸਤਕ ਹੋਇਆ ਕਰੋ ਤੇ ਸ਼ਹੀਦਾਂ ਨੂੰ ਯਾਦ ਕਰਿਆ ਕਰੋ, ਫੇਰ ਤੁਸੀਂ ਪਰਿਕਰਮਾ ਕਰਿਆ ਕਰੋ ਤੇ ਫੇਰ ਜੋ ਵੀ ਅਰਦਾਸ ਹੈ ਤੁਹਾਡੀ ਬਹੁਤ ਛੇਤੀ ਪੂਰੀ ਹੁੰਦੀ ਹੈ। ਆਪਾਂ ਸਾਧ ਸੰਗਤ ਜੀ, ਬਹੁਤ ਸਾਰੀਆਂ ਅਜਿਹੀਆਂ ਸੰਗਤਾਂ ਹੈ ਜਿਨ੍ਹਾਂ ਨੂੰ ਇਸ ਬਾਰੇ ਪਤਾ ਹੈ। ਬਹੁਤ ਸਾਰੇ ਅਜਿਹੇ ਵੀ ਵੀਰ ਭੈਣ ਨੇ ਜਿਹੜੇ ਹਜੇ ਨਵੇਂ ਗੁਰੂ ਘਰ ਨਾਲ ਜੁੜੇ ਹੈ, ਹਜੇ ਉਹਨਾਂ ਨੇ ਹੁਣੇ-ਹੁਣੇ ਹੀ ਜਿਵੇਂ ਕਿ ਗੁਰੂ ਘਰ ਜਾਣਾ, ਨਿਸ਼ਾਨ ਸਾਹਿਬ ਤੇ ਮੱਥਾ ਟੇਕਣਾ ਜਾਂ ਨਿਸ਼ਾਨ ਸਾਹਿਬ ਤੇ ਸੇਵਾ ਕਰਨੀ ਹਜੇ ਹੁਣੇ-ਹੁਣੇ ਹੀ ਚਾਲੂ ਕੀਤੀ ਹੈ। ਕਈ ਵੀਰ ਭੈਣ ਇਹੋ ਜਿਹੇ ਨੇ ਜਿਹੜੇ ਪੂਰੇ ਇਤਿਹਾਸ ਨੂੰ ਹਜੇ ਨਹੀਂ ਜਾਣਦੇ। ਜੇਕਰ ਤੁਸੀਂ ਨਿਸ਼ਾਨ ਸਾਹਿਬ ਤੇ ਮੱਥਾ ਟੇਕਦੇ ਹੋ ਤਾਂ ਸ਼ਹੀਦਾਂ ਸਿੰਘਾਂ ਨੂੰ ਯਾਦ ਕਰਦੇ ਹੋ ਤਾਂ ਤੁਹਾਡੀ ਇੱਛਾ ਜਿਹੜੀ ਬਹੁਤ ਛੇਤੀ ਪੂਰੀ ਹੁੰਦੀ ਹੈ। ਇਸ ਕਰਕੇ ਆਪਾਂ ਨੂੰ ਜਦੋਂ ਵੀ ਮੱਥਾ ਟੇਕਣਾ ਹੈ ਤੇ ਮੂਲ ਮੰਤਰ ਦਾ ਪਾਠ ਕਰਨਾ ਹੈ ਤੇ ਸ਼ਹੀਦਾਂ ਸਿੰਘਾਂ ਨੂੰ ਯਾਦ ਕਰਨਾ ਹੈ। ਇਹ ਸੀ ਜੀ ਆਪਣਾ ਅੱਜ ਦਾ ਟੋਪਿਕ। ਜੇ ਤੁਹਾਨੂੰ ਅੱਜ ਦਾ ਟੋਪਿਕ ਵਧੀਆ ਲੱਗਿਆ ਹੋਇਆ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ, ਕਮੈਂਟ ਬਾਕਸ ਦੇ ਵਿੱਚ ਆਪਣੀ ਰਾਏ ਜ਼ਰੂਰ ਰੱਖਿਓ ਜੀ ਤੇ ਵੱਧ ਤੋਂ ਵੱਧ ਸ਼ੇਅਰ ਵੀ ਜ਼ਰੂਰ ਕਰਿਓ ਜੀ, ਤਾਂ ਕਿ ਆਪ ਦੀ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।